ਮੈਨੂੰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਸਾਰੇ ਲੋਕਾਂ ਦੇ ਮੈਸੇਜ ਆ ਰਹੇ ਆ। ਉਹ ਕਹਿੰਦੇ, ਬਾਈ ਜੀ, ਸਾਡੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਗਈ, ਅਸੀਂ ਕਿਸੇ ਪਾਸੇ ਦੇ ਨਹੀਂ ਰਹੇ, ਸਾਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਵੀ ਅਸੀਂ ਕਿੱਧਰ ਨੂੰ ਜਾਈਏ ਤੇ ਕਿੱਧਰ ਨੂੰ ਨਾ ਜਾਈਏ। ਤੇ ਜਦੋਂ ਮੈਂ ਉਹਨਾਂ ਤੋਂ ਵਜ੍ਹਾ ਪੁੱਛੀ ਤਾਂ ਵਜ੍ਹਾ ਉਹਨਾਂ ਨੇ ਮੈਨੂੰ ਇਹ ਦੱਸੀ, ਕਹਿੰਦੇ ਬਾਈ ਜੀ, ਸਾਨੂੰ ਤਾਂ ਹਜੇ ਤੱਕ ਐਨਕ ਹੀ ਨਹੀਂ ਲਾਉਣੀ ਆਉਂਦੀ, ਸਾਨੂੰ ਇਹ ਨਹੀਂ ਪਤਾ ਵੀ ਐਨਕ ਲੱਗਦੀ ਕਿੱਥੇ ਆ, ਇਹਦੇ ਨਾਲ ਦਿਖਦਾ ਕਿਵੇਂ ਆ। ਮੈਂ ਉਹਨਾਂ ਨਾਲ ਫਿਰ ਗੱਲ ਕਰੀ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਮੈਂ ਹੈਗਾ। ਜੇ ਹੁਣ ਤੁਸੀਂ ਮੈਨੂੰ ਕੋਈ ਸਵਾਲ ਪਾਇਆ, ਮੈਥੋਂ ਮਦਦ ਮੰਗੀ ਆ, ਤਾਂ ਮੈਂ ਤੁਹਾਡਾ ਹੱਲ ਵੀ ਕਰਕੇ ਦੇਵਾਂਗਾ। ਤਾਂ ਅੱਜ ਮੈਂ ਲੈ ਕੇ ਆਇਆ ਆਪਦੇ ਨਾਲ ਇੱਕ ਐਨਕ। ਇਹ ਤੁਹਾਨੂੰ ਹੁਣ ਮੈਂ ਲਾਈਵ ਚੱਲਦੇ ਪ੍ਰੋਗਰਾਮ ਦੇ ਵਿੱਚ, ਚੱਲਦੀ ਵੀਡੀਓ ਦੇ ਵਿੱਚ ਲਾ ਕੇ ਦਿਖਾਊਂਗਾ ਵੀ ਇਹ ਕਿਵੇਂ ਲਾਈਦੀ ਆ। ਤੇ ਮੈਂ ਉਮੀਦ ਕਰਦਾ ਵੀ ਵੀਡੀਓ ਦੇ ਆਖਿਰ ਤੱਕ ਜੇ ਤੁਸੀਂ ਵੀਡੀਓ ਨੂੰ ਪੂਰੀ ਦੇਖ ਲਓਗੇ ਤਾਂ ਤੁਸੀਂ ਵੀ ਅੱਜ ਬਹੁਤ ਕੁਝ ਸਿੱਖ ਕੇ ਜਾਓਗੇ, ਤੁਹਾਨੂੰ ਪਤਾ ਲੱਗੂਗਾ ਵੀ ਐਨਕ ਕਿਵੇਂ ਲਾਈਦੀ ਹੈ, ਇਹਦੇ ਨਾਲ ਦਿਖਦਾ ਕਿਵੇਂ ਆ। ਆਹ ਹੈਗੀ ਆਪਣੇ ਕੋਲ ਇੱਕ ਐਨਕ ਦੋਸਤੋ, ਠੀਕ ਹੈ। ਇਹ ਹੈਗੀ ਆ ਸਾਰੀ ਢਾਈ ਤਿੰਨ ਸੌ ਰੁਪਏ ਦੀ ਆ, ਕੋਈ ਮਹਿੰਗੀ ਵੀ ਹੈ ਨਹੀਂ ਗੀ। ਹਾਲਾਂਕਿ ਜਿਨ੍ਹਾਂ ਦੇ ਮੈਨੂੰ ਮੈਸੇਜ ਆਏ ਸੀ ਉਹ ਇਹ ਗੱਲ ਕਹਿੰਦੇ ਸੀ, ਕਹਿੰਦੇ ਅਸੀਂ ਤਾਂ ਪੰਜ ਪੰਜ ਹਜ਼ਾਰ ਦੀਆਂ ਐਨਕਾਂ ਲਿਆ ਰੱਖੀਆਂ ਨੇ, ਦਸ ਦਸ ਹਜ਼ਾਰ ਦੀਆਂ ਲਿਆ ਰੱਖੀਆਂ ਨੇ, ਪਰ ਸਾਨੂੰ ਇਹ ਨਹੀਂ ਪਤਾ ਲੱਗਦੀ ਕਿਵੇਂ ਆ। ਚਲੋ ਕੋਈ ਗੱਲ ਨਹੀਂ, ਆਹ ਦੇਖੋ ਇਹ ਐਨਕ ਆ। ਹੁਣ ਸ਼ੁਰੂਆਤ ਦੇ ਵਿੱਚ ਜ਼ਿਆਦਾਤਰ ਲੋਕ ਗਲਤੀ ਕਿੱਥੇ ਕਰ ਜਾਂਦੇ ਆ, ਉਹ ਕੀ ਕਰਦੇ ਆ, ਇੱਕ ਐਨਕ ਲੈਂਦੇ ਆ, ਐਨਕ ਨੂੰ ਇੱਥੇ ਉਹ ਕੰਨ ਤੇ ਟੰਗ ਲੈਂਦੇ ਆ। ਹੁਣ ਤੁਸੀਂ ਦੇਖੋ ਵੀ ਜੇ ਆਪਾਂ ਐਨਕ ਨੂੰ ਕੰਨ ਤੇ ਟੰਗਾਂਗੇ ਤਾਂ ਕਿਵੇਂ ਲੋਟ ਆਊਗਾ, ਕਿਉਂਕਿ ਕਿਸੇ ਵੀ ਹਾਲ ਦੇ ਵਿੱਚ ਐਨਕ ਆ ਜਿਹੜੀ ਉਹ ਕੰਨ ਤੇ ਲੱਗ ਹੀ ਨਹੀਂ ਸਕਦੀ। ਐਨਕ ਨੂੰ ਲੋਕ ਇੱਥੇ ਟੰਗ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ, ਫਿਰ ਅੱਗੋਂ ਇਹ ਕਹਿੰਦੇ ਆ, ਕਹਿੰਦੇ ਹੁਣ ਸਾਨੂੰ ਤਾਂ ਜੀ ਐਨਕ ਦਾ ਜਿਹੜਾ ਵੀ ਰੰਗ ਆ, ਸ਼ੀਸ਼ੇ ਦਾ ਜਿਹੜਾ ਰੰਗ ਆ, ਸਾਨੂੰ ਤਾਂ ਉਹ ਦਿਖ ਹੀ ਨਹੀਂ ਰਿਹਾ ਅੱਖਾਂ ਵਿੱਚ ਦੀ, ਸਾਨੂੰ ਕੁਝ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਅਸੀਂ ਐਨਕ ਲਾਈ ਆ। ਪਰ ਮੈਂ ਤੁਹਾਨੂੰ ਦੱਸ ਦਿਆਂ ਦੋਸਤੋ ਵੀ ਇਹ ਤਰੀਕਾ ਬਿਲਕੁਲ ਗਲਤ ਆ, ਐਨਕ ਕੰਨ ਦੇ ਉੱਤੇ ਲੱਗ ਹੀ ਨਹੀਂ ਸਕਦੀ। ਇਹ ਤਾਂ ਇੱਕ ਗਲਤੀ ਹੋ ਗਈ। ਕਈ ਲੋਕ ਕੀ ਕਰਦੇ ਆ, ਉਹ ਐਨਕ ਨੂੰ ਇੱਥੇ ਲਾ ਲੈਂਦੇ ਆ ਐਸ ਲੋਟ, ਇਹ ਵੀ ਤੁਹਾਡੀ ਗਲਤੀ ਆ, ਇੱਥੇ ਵੀ ਐਨਕ ਨਹੀਂ ਲੱਗ ਸਕਦੀ, ਗਲ ਦੇ ਉੱਤੇ ਐਨਕ ਲਾਈ ਨਹੀਂ ਜਾ ਸਕਦੀ। ਜੇ ਇੱਥੇ ਤੁਸੀਂ ਲਾ ਲਓਗੇ, ਭਾਵੇਂ ਘੰਟਾ ਲਾਈ ਰੱਖੋ, ਦੋ ਘੰਟੇ ਲਾਈ ਰੱਖੋ, ਭਾਵੇਂ ਪੂਰਾ ਦਿਨ ਲਾਈ ਰੱਖੋ, ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆਊਗਾ, ਤੁਸੀਂ ਦੇਖ ਹੀ ਨਹੀਂ ਸਕਦੇ ਇੱਥੇ ਐਨਕ ਲਾ ਕੇ। ਅੱਛਾ, ਵਿੱਚ ਵਿੱਚ ਲੋਕ ਕੀ ਕਰਦੇ ਆ, ਉਹ ਇੱਥੇ ਐਨਕ ਲਾ ਲੈਂਦੇ ਆ ਐਵੇਂ ਇੱਥੇ, ਉਹ ਬੜੇ ਹੈਰਾਨ ਹੁੰਦੇ ਆ, ਫਿਰ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਵੀ ਹੁੰਦੇ ਆ, ਕਿਉਂਕਿ ਉਹਨਾਂ ਨੂੰ ਕੁਝ ਦਿਖਦਾ ਹੀ ਨਹੀਂ ਇੱਥੇ ਐਨਕ ਲਾਈ ਨਾਲ। ਇਹ ਗਲਤੀ ਨਹੀਂ ਤੁਸੀਂ ਕਰਨੀ। ਕਈ ਬੰਦੇ ਕੀ ਕਰਦੇ ਆ, ਉਹ ਇੱਥੇ ਐਨਕ ਲਾ ਲੈਂਦੇ ਆ ਐਵੇਂ ਬਾਂਹ ਦੇ ਉੱਤੇ, ਕੂਹਣੀ ਦੇ ਉੱਤੇ ਲਾ ਲੈਂਦੇ ਆ। ਇਹ ਤਰੀਕਾ ਵੀ ਤੁਹਾਡਾ ਬਿਲਕੁਲ ਗਲਤ ਹੈ, ਇਹਨੂੰ ਅੱਜ ਹੀ ਸੁਧਾਰੋ। ਹੁਣ ਮੈਂ ਤੁਹਾਨੂੰ ਦੱਸਦਾ ਵੀ ਸਹੀ ਤਰੀਕਾ ਕੀ ਐਨਕ ਲਾਉਣ ਦਾ। ਤੁਸੀਂ ਇਹ ਕੰਮ ਕਰਨਾ ਵੀ ਪਹਿਲਾਂ ਜੇਬ 'ਚ ਐਨਕ ਪਾਉਣੀ ਆ, ਹੱਥ 'ਚ ਨਹੀਂ ਰੱਖਣੀ, ਜੇਬ 'ਚ ਪਾਓ, ਪੈਂਟ ਦੀ ਜੇਬ 'ਚ ਪਾ ਲਓ, ਭਾਵੇਂ ਸ਼ਰਟ ਦੀ ਜੇਬ 'ਚ ਪਾ ਲਓ। ਲੰਮਾ ਸਾਹ ਲਓ, ਤੀਹ ਸਕਿੰਟ, ਚਾਲੀ ਸਕਿੰਟ, ਪੰਜਾਹ ਸਕਿੰਟ, ਵੱਧ ਤੋਂ ਵੱਧ ਇੱਕ ਮਿੰਟ ਤੱਕ ਸਾਹ ਰੋਕ ਕੇ ਰੱਖੋ। ਫਿਰ ਹੌਲੀ ਹੌਲੀ ਸਾਹ ਛੱਡੋ, ਪੂਰਾ ਆਰਾਮ ਨਾਲ ਦਿਮਾਗ ਨੂੰ ਜਮਾਂ ਸ਼ਾਂਤ ਕਰ ਲਓ। ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਸੱਜਾ ਹੱਥ ਆ ਜਿਹੜਾ ਤੁਹਾਡਾ, ਸੱਜੇ ਹੱਥ ਨਾਲ ਪੈਂਟ ਦੀ ਜੇਬ ਚੋਂ ਜਾਂ ਫਿਰ ਸ਼ਰਟ ਦੀ ਜੇਬ ਚੋਂ ਜਿੱਥੇ ਵੀ ਤੁਸੀਂ ਐਨਕ ਪਾਈ ਆ ਉਹਨੂੰ ਬਾਹਰ ਕੱਢਣਾ। ਖੱਬੇ ਹੱਥ ਨਾਲ ਬਿਲਕੁਲ ਨਹੀਂ ਕੱਢਣੀ, ਫਿਰ ਸਹੀ ਐਨਕ ਨਹੀਂ ਲੱਗੂਗੀ ਬਿਲਕੁਲ ਵੀ। ਖੱਬਾ ਹੱਥ ਆ ਨਾ ਜਿਹੜਾ, ਇਹ ਐਨਕ ਲਈ ਸਹੀ ਕੰਮ ਨਹੀਂ ਕਰਦਾ। ਤੁਸੀਂ ਇਸ ਤਰ੍ਹਾਂ ਕਰਨਾ, ਇੱਕ ਹੱਥ ਨਾਲ ਪੈਂਟ ਨੂੰ ਮਾੜਾ ਜਿਹਾ ਪਰੇ ਕਰਨਾ ਜੇਬ ਨੂੰ, ਦੂਜੇ ਹੱਥ ਨਾਲ ਹੌਲੀ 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 ਐਂ ਲਿਆ ਕੇ ਐਨਕ ਬਾਹਰ ਕੱਢ ਲੈਣੀ ਆ।
ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਪਿਆਰ ਨਾਲ ਖੋਲ੍ਹਣਾ। ਕਈ ਲੋਕ ਕੀ ਕਰਦੇ ਆ, ਉਹ ਇਹਨੂੰ ਇਸ ਤਰ੍ਹਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ। ਇਸ ਤਰ੍ਹਾਂ ਦੇਖੋ ਦੋਸਤੋ, ਐਨਕ ਟੁੱਟ ਜੂਗੀ। ਇਸ ਤਰ੍ਹਾਂ ਕਦੇ ਵੀ ਐਨਕ ਨਹੀਂ ਖੁੱਲ੍ਹਦੀ ਹੁੰਦੀਗੀ। ਬਹੁਤ ਬੰਦੇ ਕੀ ਕਰਦੇ ਆ, ਕਰਦ ਚੱਕ ਲੈਂਦੇ ਆ, ਚਾਕੂ ਚੱਕ ਲੈਂਦੇ ਆ, ਉਹ ਇੱਥੋਂ ਵੱਢ ਕੇ ਇਹਨੂੰ ਵੱਢਣ ਦੀ ਕੋਸ਼ਿਸ਼ ਕਰਦੇ ਆ ਲਾਉਣ ਤੋਂ ਪਹਿਲਾਂ ਵੀ ਆਪਾਂ ਇਹਨੂੰ ਖੋਲਾਂਗੇ ਕਿਸੇ ਲੋਟ। ਪਰ ਐਨਕ ਖੋਲ੍ਹਣ ਦਾ ਇਹ ਤਰੀਕਾ ਤੁਹਾਡਾ ਬਿਲਕੁਲ ਗਲਤ ਹੈ। ਕਦੇ ਵੀ ਇਸ ਤਰ੍ਹਾਂ ਐਨਕ ਨਹੀਂ ਖੁੱਲ੍ਹਦੀ। ਤੁਸੀਂ ਕਰਨਾ ਕੀ ਆ, ਦੇਖੋ, ਆ ਐਨਕ ਦੀ ਮੈਂ ਤੁਹਾਨੂੰ ਚਾਰੇ ਪਾਸੋਂ ਐਨਕ ਦਿਖਾਉਣਾ। ਜਿਹੜੀਆਂ ਆ ਆਹ ਸਾਈਡਾਂ ਨੇ ਤੇ ਆਹ ਸਾਈਡਾਂ ਨੇ, ਇਹਨਾਂ ਨੂੰ ਪਿਆਰ ਨਾਲ ਖੋਲ੍ਹਣਾ। ਆ ਦੇਖੋ, ਇਹ ਇਸ ਤਰ੍ਹਾਂ ਕਰ ਲੈਣੀ ਹੈ ਇੱਕ ਸਾਈਡ, ਦੂਜੀ ਸਾਈਡ ਫਿਰ ਇਸ ਤਰ੍ਹਾਂ ਖੋਲ੍ਹ ਲੈਣੀ ਆ, ਇਸ ਤਰ੍ਹਾਂ ਐਵੇਂ। ਪੰਜ ਸੱਤ ਸਕਿੰਟਾਂ ਲਈ ਅੱਖਾਂ ਬੰਦ ਰੱਖਣੀਆਂ ਨੇ ਲਾਉਣ ਤੋਂ ਪਹਿਲਾਂ, ਇਸ ਤਰ੍ਹਾਂ। ਇੱਕ ਸਕਿੰਟ, ਦੋ ਸਕਿੰਟ, ਤਿੰਨ ਸਕਿੰਟ, ਚਾਰ ਸਕਿੰਟ, ਪੰਜ ਸਕਿੰਟ। ਜਦੋਂ ਹੀ ਪੰਜ ਸੈਕਿੰਡ ਪੂਰੇ ਹੋ ਜਾਣ, ਉਸ ਤੋਂ ਬਾਅਦ ਤੁਸੀਂ ਐਨਕ ਲਾ ਸਕਦੇ ਹੋ। ਹੁਣ ਲਾਉਣ ਦਾ ਤਰੀਕਾ ਕੀ ਹੈ? ਪਹਿਲਾਂ ਥੋੜ੍ਹਾ ਜਿਹਾ ਦੂਰ ਹੋ ਜਾਓ, ਇਹ ਇਸ ਤਰ੍ਹਾਂ ਐਨਕ ਨੂੰ ਲੈ ਕੇ ਆਓ, ਇਸ ਤਰ੍ਹਾਂ ਅੱਗੇ ਨੂੰ ਲਿਆਓ, ਉਸ ਤੋਂ ਬਾਅਦ ਹੌਲੀ ਹੌਲੀ ਪਿੱਛੇ ਲੈ ਕੇ ਜਾਓ। ਇਹ ਬਿਲਕੁਲ ਹੌਲੀ ਹੌਲੀ ਹੌਲੀ, ਕੋਈ ਵੀ ਖਤਰਾ ਮੁੱਲ ਨਾ ਲੈਂਦੇ ਹੋਏ ਧਿਆਨ ਨਾਲ ਐਨਕ ਲਾਉਣ ਦੀ ਕੋਸ਼ਿਸ਼ ਕਰੋ। ਇੱਥੇ ਆਹ ਦੇਖੋ, ਨੱਕ ਵਿਚਾਲੇ ਆਊਗਾ, ਅੱਖਾਂ ਸਾਈਡ ਤੇ ਆ ਜਾਣਗੀਆਂ, ਮੂੰਹ ਇੱਥੇ ਹੀ ਰਹੂਗਾ ਤੇ ਜਿਹੜਾ ਸਿਰ ਆ ਇਹ ਵੀ ਇੱਥੇ ਹੀ ਰਹੂਗਾ, ਕੰਨ ਸਾਈਡਾਂ ਤੇ ਆ ਜਾਣਗੇ, ਕੰਨਾਂ ਦੇ ਉੱਤੇ ਐਨਕ ਟਿਕਾਉਣੀ ਆ। ਮੇਰੇ ਖਿਆਲ ਨਾਲ ਮੈਂ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਇਹ ਸਪਸ਼ਟ ਕਰਕੇ ਦੱਸਿਆ ਵੀ ਐਨਕ ਲੱਗਦੀ ਕਿਵੇਂ ਆ। ਇੱਕ ਵਾਰੀ ਫੇਰ ਤੋਂ ਦੱਸ ਦਿੰਦਾ, ਐਵੇਂ ਦੂਰ ਲੈ ਕੇ ਜਾਓ ਐਨਕ ਨੂੰ, ਦੂਰ ਲਿਜਾਣੀ ਜ਼ਰੂਰੀ ਹੈ। ਜੇ ਤੁਸੀਂ ਸਿੱਧੀ ਇਸ ਤਰ੍ਹਾਂ ਐਨਕ ਲਾ ਲਓਗੇ ਤਾਂ ਸ਼ਾਇਦ ਤੁਹਾਨੂੰ ਦਿਖੂਗਾ ਨਹੀਂ, ਸਾਫ਼ ਨਹੀਂ ਦਿਖੂਗਾ ਐਨਕ ਵਿੱਚ ਦੀ। ਦੂਰ ਲੈ ਜਾਓ ਇਸ ਨੂੰ, ਹੌਲੀ ਹੌਲੀ ਨੇੜੇ ਲੈ ਕੇ ਆਓ। ਆਹ ਮਾਸ ਦੇ ਨਾਲ ਇਹਨਾਂ ਨੂੰ ਘਸੜਿਆਓ, ਖੁਰਚੋ ਇਹਨੂੰ। ਪਹਿਲਾਂ ਇਸ ਨੂੰ ਇਸ ਤਰ੍ਹਾਂ ਖੁਰਚੋ, ਹੌਲੀ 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 ਇਹਨੂੰ ਪਿੱਛੇ ਜਾਣ ਦਿਓ। ਇੱਥੇ ਵੀ ਨਹੀਂ ਰੱਖਣੀ, ਇਹਨੂੰ ਨੱਕ ਤੇ ਟਕਿਆ ਲਓ। ਆਹ ਜਿਹੜੀ ਡੰਡੀ ਆ, ਇਸ ਨੂੰ ਨੱਕ ਤੇ ਟਕਿਆ ਲਓ, ਇਹ ਇਸ ਤਰ੍ਹਾਂ। ਹੁਣ ਦੇਖੋ, ਹੁਣ ਜੇ ਮੈਂ ਤੁਹਾਨੂੰ ਆਪਣੀ ਮਹਿਸੂਸ ਕਰਨ ਦੀ ਸ਼ਕਤੀ ਦੱਸਾਂ, ਫੀਲਿੰਗ ਦੱਸਾਂ, ਤਾਂ ਮੈਨੂੰ ਇਸ ਵੇਲੇ ਬਿਲਕੁਲ ਸਾਫ਼ ਦਿਖ ਰਿਹਾ ਹੈਗਾ, ਬਿਲਕੁਲ ਸਾਹਮਣੇ ਮੈਂ ਦੇਖ ਸਕਦਾ। ਹੁਣ ਮੈਨੂੰ ਇੱਧਰ ਦੀ ਵੀ ਨਜ਼ਰ ਆ ਰਿਹਾ ਹੈਗਾ ਤੇ ਇੱਧਰ ਦੀ ਵੀ ਨਜ਼ਰ ਆ ਰਿਹਾ ਹੈਗਾ। ਜਦੋਂ ਤੁਸੀਂ ਕੰਨ ਤੇ ਐਨਕ ਲਾਉਂਦੇ ਹੋ ਜਾਂ ਇੱਥੇ ਗਲ ਤੇ ਲਾਉਂਦੇ ਹੋ ਜਾਂ ਫਿਰ ਬਾਂਹ 'ਚ ਐਨਕ ਪਾ ਲੈਂਦੇ ਹੋ, ਤਾਂ ਤੁਸੀਂ ਕਦੇ ਵੀ ਨਹੀਂ ਐਨਕ ਦੇ ਥਰੂ ਦੇਖ ਸਕਦੇ। ਅੱਖਾਂ ਨਾਲ ਤੁਸੀਂ ਦੇਖ ਸਕਦੇ ਹੋ, ਪਰ ਐਨਕ ਨਾਲ ਤੁਹਾਨੂੰ ਕਦੇ ਵੀ ਨਜ਼ਰ ਨਹੀਂ ਆਊਗਾ, ਕਿਉਂਕਿ ਇਹ ਚੀਜ਼ਾਂ ਵਾਸਤੇ ਐਨਕ ਬਣੀ ਨਹੀਂ, ਨਾ ਕੰਨ ਤੇ ਲਾਉਣੀ ਆ, ਐਨਕ ਇੱਥੇ ਲਾਉਣੀ ਆ। ਉਸ ਤੋਂ ਬਾਅਦ ਜਦੋਂ ਐਨਕ ਲੱਗ ਗਈ, ਫਿਰ ਤੁਸੀਂ ਕੋਈ ਕੋਈ ਐਕਟਰ, ਕੋਈ ਹੀਰੋ ਦਾ ਸਟਾਈਲ ਵੀ ਮਾਰ ਸਕਦੇ ਹੋ ਇਸ ਤਰ੍ਹਾਂ, ਜਿਵੇਂ ਹੁਣ ਮੈਂ ਖੜ੍ਹਾ ਆ ਦੇਖੋ, ਹਲਕੀ ਜਿਹੀ ਸਮਾਈਲ ਨਾਲ ਦੇ ਸਕਦੇ ਹੋ ਖੱਬੇ ਪਾਸੇ। ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਸਟਾਈਲ ਮਾਰਨਾ ਜਾਂ ਨਹੀਂ ਮਾਰਨਾ। ਤੇ ਹੁਣ ਤੁਸੀਂ ਦੱਸੋ ਵੀ ਅਗਲੀ ਵੀਡੀਓ ਦੇ ਵਿੱਚ ਤੁਸੀਂ ਕੀ ਸਿੱਖਣਾ ਚਾਹੁੰਦੇ ਹੋ, ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਨਹੀਂ ਕਰਨੀ ਆਉਂਦੀ, ਤੇ ਮੈਂ ਤੁਹਾਡੀ ਪੂਰੀ ਮਦਦ ਕਰੂੰਗਾ। ਮੈਨੂੰ ਪੂਰੀ ਉਮੀਦ ਆ ਵੀ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਐਨਕ ਲਾਉਣੀ ਪੂਰੀ ਤਰ੍ਹਾਂ ਸਿੱਖ ਗਏ ਹੋਵੋਗੇ। ਜਿਹੜੇ ਜਿੰਨੇ ਵੀ ਤੁਹਾਡੇ ਸਵਾਲ ਸੀਗੇ, ਜਿੰਨੇ ਵੀ ਤੁਹਾਡੇ ਮਨ ਦੇ ਵਿੱਚ ਸ਼ੰਕਾਵਾਂ ਸੀਗੀਆਂ, ਉਹ ਸਾਰੀਆਂ ਦੂਰ ਹੋ ਗਈਆਂ ਹੋਣਗੀਆਂ। ਤੇ ਠੀਕ ਹੈ ਫਿਰ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਮੈਨੂੰ ਕਮੈਂਟ ਜ਼ਰੂਰ ਕਰ ਦਿਓ ਅੱਜ ਦੀ ਵੀਡੀਓ ਤੁਹਾਨੂੰ ਇਹ ਕਿਵੇਂ ਦੀ ਲੱਗੀ ਤੇ ਇਸ ਵੀਡੀਓ ਨੂੰ ਦੇਖ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਮਤਲਬ ਸੁਧਾਰ ਹੋਇਆ ਜਾਂ ਹੋ ਸਕਦਾ। ਠੀਕ ਹੈ, ਫਿਰ ਕਮੈਂਟ ਕਰਕੇ ਇਹ ਜ਼ਰੂਰ ਦੱਸਿਓ ਵੀ ਅਗਲੀ ਵੀਡੀਓ ਆਪਾਂ ਕਿਸ ਮੁੱਦੇ ਤੇ ਬਣਾਈਏ। ਧੰਨਵਾਦ ਜੀ।